ਅਸੀਂ ਕਰਾਂਗੇ ਅੱਜ ਹੋਸਟਲ ਦੇ ਵਿੱਚੋਂ ਬਾਹਰ ਕੱਢਣ ਦੀ। ਬ- ਅ, ਵਿਦਿਆਰਥੀ ਜਿਹੜੇ ਸੀ, ਬੱਚੇ ਸੀ, ਇਹਨਾਂ ਨੂੰ ਹੋਸਟਲ ਦੇ ਵਿੱਚੋਂ ਬਾਹਰ ਅ, ਜਿਹੜਾ ਹੋਸਟਲ ਦੇ ਵਿੱਚ ਪਾਓ ਨਹੀਂ ਬਾਹਰ ਜਾਓ, ਇਹ ਜਿਹੜਾ ਅੱਜ ਦਾ ਮੁੱਦਾ ਹੈਗਾ। ਪਰ ਇਸ ਮੁੱਦੇ ਦੇ ਬਾਰੇ ਤੁਹਾਨੂੰ ਵਿਸਤਾਰ ਦੇ ਨਾਲ ਸਮਝਾਉਂਦੇ ਆ। ਪਹਿਲਾਂ ਇੱਕ ਤੁਹਾਨੂੰ ਰਿਪੋਰਟ ਦਿਖਾਉਂਦੇ ਹਾਂ, ਫਿਰ ਉਸ ਤੋਂ ਬਾਅਦ ਚਰਚਾ ਕਰਦੇ ਹਾਂ। ਪਟਿਆਲਾ ਦਾ ਪ੍ਰਸਿੱਧ ਯਾਦਵਿੰਦਰਾ ਪਬਲਿਕ ਸਕੂਲ ਯਾਨੀ ਕਿ Y P S ਵਿਵਾਦਾਂ ਦੇ ਵਿੱਚ ਘਿਰਦਾ ਨਜ਼ਰ ਆ ਰਿਹਾ। ਸਕੂਲ ਪ੍ਰਸ਼ਾਸਨ ਤੇ ਇਲਜ਼ਾਮ ਲੱਗੇ ਨੇ ਕਿ ਛੇਵੀਂ ਜਮਾਤ ਦੇ ਵਿੱਚ ਪੜ੍ਹਦੇ ਅਠਾਰਾਂ ਦੇ ਕਰੀਬ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਇਸੇ ਲਈ ਬਾਹਰ ਕੱਢ ਦਿੱਤਾ ਗਿਆ ਕਿਉਂਕਿ ਉਹਨਾਂ ਨੂੰ ਹੋਸਟਲ ਦੇ ਵਿੱਚ ਦਾਖਲ ਕਰਵਾਉਣ ਤੋਂ ਮਾਪਿਆਂ ਨੇ ਇਨਕਾਰ ਕਰ ਦਿੱਤਾ ਸੀ। ਮਾਪਿਆਂ ਨੇ ਇਲਜ਼ਾਮ ਲਗਾਇਆ ਕਿ ਸਕੂਲ ਨੇ ਨਵੇਂ ਸੈਸ਼ਨ ਦੇ ਵਿੱਚ ਦਾਖਲ ਕਰਨ ਸਮੇਂ ਲਈ ਗਈ ਫੀਸ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਇਸ ਹੋਸਟਲ ਦੀ ਫੀਸ ਸ਼ਾਮਲ ਹੈ। ਹੁਣ ਸਕੂਲ ਸੈਸ਼ਨ ਸ਼ੁਰੂ ਹੋਣ ਮਗਰੋਂ ਬੱਚਿਆਂ ਤੋਂ ਹੋਸਟਲ ਦੀ ਫੀਸ ਲਿਆਉਣ ਦੇ ਲਈ ਦਬਾਅ ਪਾਇਆ ਜਾ ਰਿਹਾ।
ਪਟਿਆਲਾ ਦੇ ਪ੍ਰਸਿੱਧ Y P S school ਦੇ ਤੋਂ ਕੱਢੇ ਗਏ ਅਠਾਰਾਂ ਦੇ ਕਰੀਬ ਬੱਚਿਆਂ ਦੇ ਮਾਪਿਆਂ ਨੇ ਅ, ਬੀਤੇ ਦਿਨੀ Y P S school ਦੇ ਬਾਹਰ ਪ੍ਰਦਰਸ਼ਨ ਕੀਤਾ ਹੈਗਾ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਅਠਾਰਾਂ ਦੇ ਕਰੀਬ ਛੇਵੀਂ ਜਮਾਤ ਦੇ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਕੱਢ ਦਿੱਤਾ ਗਿਆ ਸੀਗਾ, ਕਿਉਂਕਿ ਅ, ਸਕੂਲ ਅ, ਵੱਲੋਂ ਅ, ਜਿਹੜਾ ਹੈਗਾ ਡੇ ਬੋਰਡਿੰਗ ਅ, ਸੰਬੰਧੀ ਸਕੂਲ ਵੱਲੋਂ ਮੰਗੇ ਗਏ ਕੰਸੈਂਟ ਉੱਪਰ ਕਿਸੇ ਵੀ ਤਰ੍ਹਾਂ ਦਾ ਇਹਨਾਂ ਮਾਪਿਆਂ ਵੱਲੋਂ ਜਵਾਬ ਨਹੀਂ ਦਿੱਤਾ ਗਿਆ ਸੀਗਾ। ਇਸ ਦੇ ਸੰਬੰਧ ਦੇ ਵਿੱਚ Y P S school ਦੀ ਮੈਨੇਜਮੈਂਟ ਨੇ ਅਠਾਰਾਂ ਦੇ ਕਰੀਬ ਬੱਚਿਆਂ ਨੂੰ ਅ, ਜਿਹੜਾ ਹੈਗਾ ਸਕੂਲ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ। ਤੋਂ ਇਸ ਤੋਂ ਬਾਅਦ ਅ, ਜਿਹੜੇ ਮਾਪਿਆਂ ਦੇ ਵਿੱਚ ਵੀ ਬਹੁਤ ਰੋਹ ਦੇਖਣ ਨੂੰ ਮਿਲ ਰਿਹਾ ਸੀਗਾ। ਮਾਪਿਆਂ ਨੇ ਬੱਚਿਆਂ ਸਮੇਤ ਅ, ਜਿਹੜਾ ਹੈਗਾ ਅ, ਸਕੂਲ ਦੇ ਬਾਹਰ ਬੈਠ ਕੇ ਅ, ਧਰਨਾ ਪ੍ਰਦਰਸ਼ਨ ਦਿੱਤਾ।
ਡੇ ਬੋਰਡਿੰਗ ਦਾ ਮੈਟਰ ਸੀਗਾ ਜੀ। ਅਸੀਂ ਪੰਜਵੀਂ ਕਲਾਸ ਦੇ ਜਿਹੜੇ ਬੱਚੇ ਸੀਗੇ, ਸਾਨੇ ਉਰੇ ਜਦ ਦਾਖਲ ਕਰਾਉਣ ਆਏ, ਸਾਡੇ ਕੋਲ ਦੋ ਆਪਸ਼ਨ ਸੀਗੀਆਂ। ਉਹਨਾਂ ਨੇ ਪਾਲਿਸੀ ਦਾ ਇੱਕ ਗੱਲ ਕੀਤੀ ਸੀਗੀ ਬੋਰਡਿੰਗ, ਡੇ ਬੋਰਡਿੰਗ ਵਾਲੀ, ਜਿਹੜੀ ਸ਼ੁਰੂ ਹੋਈ ਸੀ ਗਿਆਰਾਂ ਮਾਰਚ ਦਾ ਹੈਗਾ ਮੈਟਰ। ਉਹਨਾਂ ਨੇ ਸਾਨੂੰ ਸਕੂਲ 'ਚ ਇੱਕ ਦਿਨ ਗਿਆਰਾਂ ਮਾਰਚ ਨੂੰ ਬੁਲਾ ਕੇ ਕਹਿਤਾ ਸੀਗਾ ਜੀ ਕਿ ਅਸੀਂ ਹੁਣ ਡੇ ਬੋਰਡਿੰਗ ਮਾਡਲ ਇੰਪਲੀਮੈਂਟ ਕਰਨ ਜਾ ਰਹੇ ਹੈਗੇ। ਡੇ ਬੋਰਡਿੰਗ ਮਾਡਲ ਦੀ ਇੰਪਲੀਮੈਂਟੇਸ਼ਨ ਵਾਸਤੇ ਅਸੀਂ ਉਹਨਾਂ ਨੂੰ ਦਰਖਾਸਤ ਦਿੱਤੀਆਂ ਕਿ ਹਲੇ ਸਾਡੇ ਅਸੀਂ ਕੋਈ ਕੰਸੈਂਟ ਨਹੀਂ ਦਿੱਤੀ ਹੈ, ਕੁਛ ਨਹੀਂ ਹੈ, ਇਹ ਇੰਪਲੀਮੈਂਟ ਨਹੀਂ ਹੋ ਸਕਦਾ ਹੈਗਾ। ਉਸ ਤੋਂ ਬਾਅਦ ਉਹਨਾਂ ਨੇ ਬਾਈ ਮਾਰਚ ਨੂੰ ਸਾਨੂੰ ਚਿੱਠੀ ਕੱਢ ਕੇ ਬੁਲਾਇਆ ਸੀਗਾ ਕਿ ਡੇ ਸਕਾਲਰ ਦੀ ਤੁਸੀਂ ਡੇ ਸਕਾਲਰ ਆਓ, ਸਕੂਲ ਜੁਆਇਨ ਕਰੋ, ਚੌਵੀ ਮਾਰਚ ਤੋਂ ਕਲਾਸਾਂ ਜੁਆਇਨ ਕਰ ਲਓ। ਅਸੀਂ ਹਫਤਾ ਕਲਾਸਾਂ ਜੁਆਇਨ ਕਰਕੇ ਅਸੀਂ ਉਸ ਤੋਂ ਬਾਅਦ ਆਪਣੀ ਫੀਸਾਂ ਭਰਾਈਆਂ ਫੀਸਾਂ ਭਰਾਈਆਂ ਉਸ ਤੇ ਪਰਚੀ ਤੇ ਸਾਫ਼ ਲਿਖਿਆ ਆਇਆ ਸੀਗਾ ਕਿ ਤੁਹਾਡੀ ਡੇ ਸਕਾਲਰ ਦੀ ਫੀਸ ਭਰ ਲਿੱਤੀ ਗਈ ਹੈ। ਬਟ ਇੱਕ ਅਪ੍ਰੈਲ ਨੂੰ ਉਹਨਾਂ ਨੇ ਇੱਕ ਚਿੱਠੀ ਜਾਰੀ ਕੀਤੀ ਸੀਗੀ ਕਿ ਹੁਣ ਅਸੀਂ ਡੇ ਬੋਰਡਿੰਗ ਮਾਡਲ ਇੰਪਲੀਮੈਂਟ ਕਰਾਂਗੇ ਗਰਮੀ ਦੀ ਛੁੱਟੀਆਂ ਤੋਂ ਬਾਅਦ, ਪੰਦਰਾਂ ਜੁਲਾਈ ਤੋਂ ਬਾਅਦ, ਕਿ ਆਦੀ ਕੰਸੈਂਟ ਤੁਸੀਂ ਦਿਓ। ਜੇ ਕੰਸੈਂਟ ਵੀ ਉਹਦੀ ਡੇਟ ਹੈ ਵੀਹ ਤਰੀਕ ਤੱਕ, ਜੇ ਉਹ ਕੰਸੈਂਟ ਨਹੀਂ ਦਿੰਦੇ ਹੋ ਤਾਂ ਬੱਚਾ ਕੱਢ ਦਿੱਤਾ ਜਾਏਗਾ। ਬਟ ਜਿਹੜਾ ਸਾਡਾ ਉਹਨਾਂ ਨੇ ਸਾਨੂੰ ਐਡਮਿਸ਼ਨਾਂ ਕਰਾਈਆਂ ਸੀ ਡੇ ਸਕਾਲਰ ਕਹਿ ਕੇ, ਸਾਰੀ ਫੀਸਾਂ ਭਰਾਈਆਂ ਤੇ ਭਰਾਉਣ ਤੋਂ ਬਾਅਦ ਉਹਨਾਂ ਨੇ ਸਾਨੂੰ ਕੰਸੈਂਟ ਵਾਸਤੇ, ਉਸ ਤੋਂ ਬਾਅਦ ਅਸੀਂ ਗਿਆਰਾਂ ਅਪ੍ਰੈਲ ਨੂੰ ਮਾਨਯੋਗ ਅਦਾਲਤ ਪਟਿਆਲਾ ਵਿੱਚ ਗਏ, ਆਪਣੀ ਅਪੀਲ ਦਾਅਵਾ ਕੀਤਾ, ਸਿਵਲ ਸੂਟ ਫਾਈਲ ਕੀਤਾ, ਆਪਣੀ ਸਾਰੀ ਦਰਖਾਸਤ ਸਾਡੇ ਲਾਇਰ ਸਾਹਿਬ ਅਮੀ ਜੈਨ ਜੀ ਨਾਲ ਉੱਥੇ ਕੇਸ ਅਸੀਂ ਦਾਖਲ ਕੀਤਾ। ਉਸਦੇ ਹੁਣ ਕੀ ਨਾਮ ਕੇਸ ਦੀ ਸਾਡੀ ਤਰੀਕਾਂ ਪੈਂਦੀ ਰਹੀਆਂ ਤੇ ਵੀਹ ਤਰੀਕ ਨੂੰ ਜਾ ਕੇ ਉਹਨਾਂ ਨੇ ਕਹਿਤਾ ਕਿ ਜਿਹੜੇ ਬੱਚੇ ਹੁਣ ਰਹਿ ਗਏ ਹੈਗੇ, ਆਹ ਸਾਨੂੰ ਕੰਸੈਂਟ ਦਿਓ, ਨਹੀਂ ਤਾਂ ਕੱਢ ਦਿੱਤੇ ਜਾਵਾਂਗੇ। ਫਿਰ ਇੱਕ ਦਿਨ ਦਾ ਐਕਸਟੈਂਸ਼ਨ ਦਿੱਤਾ। ਇੱਕੀ ਤਰੀਕ ਨੂੰ ਅਸੀਂ ਮਾਸਟਰ ਸਾਹਿਬ ਨੂੰ ਜਾ ਕੇ ਫਿਰ ਦਰਖਾਸਤ ਦਿੱਤੀ ਜੀ ਕਿ ਅਸੀਂ ਸੱਤ ਸਾਲ ਤੋਂ ਤੁਹਾਡੇ ਨਾਲ ਪੜ੍ਹ ਰਹੇ ਹਾਂ, ਸਾਡਾ ਰਿਲੇਸ਼ਨਸ਼ਿਪ ਹੈ, ਐ ਚਾਰ ਵਜੇ ਤੁਸੀਂ ਕਿਵੇਂ ਟਰਮੀਨੇਟ ਕਰ ਸਕਦੇ ਹੋ?
ਕਿੰਨੇ ਬੱਚੇ ਕਿੰਨੇ ਨੇ?
ਅਠਾਰਾਂ, ਸਾਡੇ ਤੀਹ ਸੀਗੇ, ਬਟ ਉਹਨਾਂ ਨੇ ਪ੍ਰੈਸ਼ਰ ਵਗੈਰਾ ਕਰਕੇ ਫਿਰ ਬਾਅਦ ਚ ਅਠਾਰਾਂ ਰਹਿ ਗਏ ਸੀਗੇ। ਅਸੀਂ ਬੜੇ ਹੱਥ ਜੋੜ ਕੇ ਆ ਕਿ ਅਸੀਂ ਸਕੂਲ ਦੇ ਨਾਲ ਹੈ, ਕੋਆਪਰੇਟ ਕਰ ਰਹੇ ਹੈਗੇ ਸਿਸਟਮ ਦਾ, ਬਟ ਉਹਨਾਂ ਨੇ ਕੋਈ ਨਹੀਂ ਮੰਗੀ। ਰਾਤ ਨੂੰ ਸਾਨੂੰ ਸਾਢੇ ਦਸ ਵਜੇ ਆ ਕੇ ਮੇਲ ਤੇ ਕਰਤਾ ਕਿ ਤੁਹਾਡੇ ਬੱਚੇ ਕੱਢ ਦਿੱਤੇ ਗਏ ਹੈ। ਬਾਈ ਤਰੀਕ ਨੂੰ ਸਾਡੀ ਪੇਸ਼ੀ ਲੱਗੀ ਸੀ ਮਾਨਯੋਗ ਅਦਾਲਤ ਸਾਹਿਬ ਦੇ, ਉੱਥੇ ਗਏ ਤੇ ਉੱਥੇ ਅਸੀਂ ਸਾਰਾ ਆਪਣਾ ਮੁੱਦਾ ਦੱਸਿਆ ਕਿ ਅਸੀਂ ਇਸ ਤਰੀਕੇ ਨਾਲ ਕੱਢੇ ਗਏ ਹਾਂ। ਜਦ ਉਹਨਾਂ ਨੇ ਸਾਰੀ ਕੀਤੀ ਤਾਂ ਸ਼ਾਮ ਨੂੰ ਚਾਰ ਵਜੇ ਜਾ ਕੇ ਸਟੇ ਦੇਤੀ ਇਸ ਮੈਟਰ ਤੇ, ਤੇ ਇਹਨਾਂ ਦੇ ਵਕੀਲ ਸਾਹਿਬ ਕੋਲ ਸਭ ਪੇਸ਼ ਸੀਗੇ, ਸਭ ਦੀ ਨੌਲੇਜ ਹੈ। ਬਟ ਅੱਜ ਸਾਨੂੰ ਬੜਾ ਸ਼ੌਕਿੰਗ ਲੱਗਿਆ ਕਿ ਅਸੀਂ ਫੇਰ ਆ ਰਹੇ ਹਾਂ, ਆ ਕਹਿ ਰਹੇ ਹਾਂ ਕਿ ਜਿਹੜੀ ਆ ਆਰਡਰ ਹੈ, ਸਾਡੇ ਵਾਸਤੇ ਆਰਡਰ ਕਲੀਅਰ ਨਹੀਂ ਹੈਗਾ। ਹੁਣ ਅਸੀਂ ਸਕੂਲ ਦੇ ਬਾਹਰ ਖੜੇ ਹਾਂ। ਅਸੀਂ ਵੀ ਆਪਣੇ ਲਾਇਰ ਸਾਹਿਬ ਨਾਲ ਗੱਲ ਕੀਤੀ ਹੈ, ਅਸੀਂ ਨੈਕਸਟ ਲਾਈਨ ਆਫ ਐਕਸ਼ਨ ਵਾਸਤੇ ਹੁਣ ਵੇਟ ਕਰ ਰਹੇ ਹੈਗੇ। ਬਟ ਦਸ ਵਜੇ ਹੁਣ ਜਿਸ ਤਰ੍ਹਾਂ ਸਾਨੂੰ ਅਸੀਂ ਇਹ ਕੋਰਟ ਸ਼ਾਇਦ ਮੂਵ ਕਰੀਏ ਕੇਸ ਦੇ, ਜੇ ਸਾਨੂੰ ਅਲਾਉ ਨਹੀਂ ਕਰ ਰਹੇ, ਬੱਚੇ ਬਾਹਰ ਖੜੇ ਹੈਗੇ ਸੜਕ ਤੇ, ਅਸੀਂ ਬਿਲਕੁਲ ਖੜੇ ਹੈਗੇ।
ਪ੍ਰਿੰਸੀਪਲ ਮੈਡਮ ਨਾਲ ਗੱਲ ਕਰੀਏ ਜੀ ਤੁਸੀਂ?
ਅਸੀਂ ਬਰਸਰ ਸਾਹਿਬ ਹੈ, ਇਹਨਾਂ ਨਾਲ ਬੁਲਾ ਕੇ ਬੜੀ ਪਿਆਰ ਨਾਲ ਗੱਲ ਕੀਤੀ ਹੈ ਕਿ ਤੁਸੀਂ ਕਾਈਂਡਲੀ ਆਪਣੇ ਲਾਇਰ ਨੂੰ ਗੱਲ ਕਰ ਲਓ, ਜੇ ਕੋਈ ਮੁੱਦਾ ਹੈਗਾ ਦੇਖੋ, ਤੁਹਾਨੂੰ ਜੋ ਵੀ ਹੈਗਾ ਕਰੋ। ਬਟ ਉਹ ਕਹਿ ਰਹੇ ਕਿ ਸਾਨੂੰ ਆ ਆਰਡਰ ਦੀ ਕਲੈਰਿਟੀ ਨਹੀਂ ਹੈ, ਇਸ ਲਈ ਅਸੀਂ ਤੁਹਾਨੂੰ ਅਲਾਉ ਨਹੀਂ ਕਰ ਸਕਦੇ ਹੈਗੇ।
ਇਸ ਬਾਰੇ ਜਦੋਂ ਯਾਦਵਿੰਦਰਾ ਪਬਲਿਕ ਸਕੂਲ ਦੇ ਹੈੱਡ ਮਾਸਟਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਦਾਲਤ ਦੇ ਆਦੇਸ਼ਾਂ ਦੀ ਉਹ ਪਾਲਣਾ ਕਰਨਗੇ। ਉਹਨਾਂ ਨੇ ਮਾਪਿਆਂ ਤੋਂ ਜਿਹੜੀ ਫੀਸ ਮੰਗੀ ਹੈ, ਉਹ ਬਿਲਕੁਲ ਜਾਇਜ਼ ਹੈ।
और हमें माननीय न्यायालय का पूरा बहुत रिस्पेक्ट है और उनके ऑर्डर्स का बहुत रिस्पेक्ट है। जो भी माननीय न्यायालय कहेगा स्कूल को मानना ही है वो तो। और जो हमारा कल कोर्ट ऑर्डर आया है, एक जो भी ऑर्डर दिया है कोर्ट ने, उन्होंने एक तारीख के लेटर के बारे में दिया है, जिस जो बीस तारीख को हम हमारा इम्प्लीमेंट हो गया था।
सर उसमें क्या था एक तारीख?
कोर्ट ने एक बस उसमें डे बोर्डिंग और बोर्डिंग को ऑप्ट करने का था। इसके बाद जो हमने लेटर्स अपने पेरेंट्स को दिए थे अठारह, उन्नीस, बीस और इक्कीस, उसके बारे में कोर्ट माननीय न्यायालय ने कोई भी आदेश नहीं दिया है। तो क्योंकि उसमें कोई आदेश नहीं दिया है तो इसलिए जो है हम कोर्ट के ऑर्डर के अगेंस्ट नहीं जा सकते। जैसे कोर्ट हमें कहेगा हम उसको मानने, वो हमें मान्य होगा।
पर सर आपकी तरफ से कंसेंट मांगा गया था टीचर्स बच्चों के पेरेंट्स का।
हाँ, तो वो वो सारी चीज़ें बीस तारीख को ख़त्म हो गई थी जो कंसर्न मांगा था ना, वो
जी।
तो बोर्डिंग और डे बोर्डिंग का।
सब भी। और उसमें भी हमने उनको एक दिन का और एक्स्ट्रा मियाद दे के इक्कीस तारीख दे दी थी, ग्रेस पीरियड दिया उसमें।
इसी सर इसी के कारण एक्सपेल किया गया कि बच्चों के माँ बाप ने जो आप रीज़न क्या है उनको बाहर निकालने का?
नहीं, जो बच्चे यहाँ जो डे बोर्डिंग बोर्डिंग का ही आ, की वजह से जो था, बट उसकी जो है इम्प्लीमेंटेशन बीस तारीख को हो गई थी, इक्कीस तारीख को एक और लेटर हमने भेजा था।
सर कोई और रास्ता हो सकता था बच्चों को बाहर ना निकाला जाता, क्योंकि पढ़ाई भी सफ़र कर रही है और बच्चे इस तरह से बाहर बैठे हैं सड़क के।
तो पेरेंट्स पेरेंट्स जो है वो अपने बच्चों की अच्छी शिक्षा के लिए वो चाहते नहीं कि उनके बच्चों को अच्छी शिक्षा मिले और वो चाहते हैं कि जो स्कूल अच्छे काम करना चाहता है उस वो ना करें। तो अगर पेरेंट्स अपने बच्चों की अच्छी शिक्षा नहीं चाहते हैं तो स्कूल कैसे उसके बीच में आ सकता है?
सर वो इसीलिए बाहर बैठे हैं ना कि हमारे बच्चों
सर सर
हाँ, क्योंकि हाँ तो तो हमारा स्कूल, मैंने अपने बच्चों से बात करी थी, उनको बता दिया था कि स्कूल ने कितने सारे चीज़ें उनके लिए करी हैं और हम अपने बच्चों को चाहते हैं कि वो स्पोर्ट्स में भी और को करिकुलर में भी सब में आगे निकलें।
को शिक्षा मिले, इसीलिए वो बाहर बैठे हैं कि हमें अंदर आना जाना।
सर
स्कूल जो है की लेगेसी सेवेंटी एट इयर्स की लेगेसी है, जहाँ पे हमारे पास बहुत बड़े बड़े नाम हैं जो स्कूल से पढ़ के निकले हैं, जिन्होंने बहुत बड़ा नाम करा है।
हर ज़्यादा।
हमारे स्टैंडर्ड्स बहुत हाई हैं। पेरेंट्स उन स्टैंडर्ड्स को ऊंचा नहीं करने देना चाहते हैं। अगर वो पेरेंट्स स्कूल के स्टैंडर्ड्स को के हिसाब से नहीं अगर चलेंगे तो कैसे काम चलेगा स्कूल
सर
सर, अगर
का?
बच्चों
इक्कीस जो एक्सपेल किए गए हैं, अगर इक्कीस तारीख के किसी भी लेटर पे कोर्ट का ऑर्डर आता है, आप उसको भी मानेंगे?
हाँ, तो जो भी माननीय कोर्ट हमें कहेगा हम उसको हमेशा मानेंगे। हम अभी आज भी मान रहे हैं और आगे भी मानते रहेंगे। जो भी इक्कीस तारीख के लेटर के बारे में या किसी भी लेटर के बारे में वो हमसे कहेगा, हमारे लिए कोर्ट से बढ़ के कुछ नहीं है।
सर कोई और सोल्यूशन नहीं हो सकता था? एक बच्चों का और टीचर्स का एक अच्छा रिश्ता होता है, कोर्ट के थ्रू ही आप मानने के लिए कह रहे।
वो सोल्यूशन वो सोल्यूशन अभी ये कोर्ट सब जुडिस है, मैं इस बारे में ज़्यादा नहीं कह सकता। कोर्ट जैसे हमें कहेगा हम।
ਤੇ ਇਹ ਸੀ ਜੋ ਹੈ ਪਟਿਆਲਾ ਦੇ ਵਿੱਚ Y P S school ਦਾ ਨਾਮੀ ਸਕੂਲ ਹੈ। ਇਹ ਵੀ ਵੀ ਨਹੀਂ ਹੈ ਕਿ ਇਹ ਕੋਈ ਮਾੜੇ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ ਜਾਂ ਫਿਰ ਆਰਥਿਕ ਤੰਗੀ ਦੇ ਵਿੱਚੋਂ ਨਿਕਲ ਰਿਹਾ, ਜੋ ਜਿਸ ਤਰੀਕੇ ਦੇ ਨਾਲ ਹੁਣ ਬੱਚਿਆਂ ਨੂੰ ਕੱਢਣ ਦਾ ਮੁੱਦਾ ਸਾਹਮਣੇ ਆਇਆ। ਇਸ ਮੁੱਦੇ ਦੇ ਉੱਪਰ ਚਰਚਾ ਅਸੀਂ ਕਰਾਂਗੇ ਔਰ ਇਸ ਤੋਂ ਬਾਅਦ ਪਹਿਲਾਂ ਤੁਸੀਂ ਸਮਝ ਲਿਆ ਕਿ ਵੱਡੇ ਕਨਵੈਂਟ ਸਕੂਲ ਹੈਗੇ ਆ, ਕਿਵੇਂ ਬੱਚਿਆਂ ਨੂੰ ਸਿੱਖਿਆ ਦੇ ਨਾਮ ਦੇ ਉੱਪਰ ਇੱਕ ਬਿਜ਼ਨਸ ਦਾ ਮਾਡਲ ਵੀ ਚਲਾ ਰਹੇ ਨੇ। ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖ ਲਓ ਵੀ ਜੇਕਰ ਬਿਜ਼ਨਸ ਮਾਡਲ ਕੋਈ ਦੇਸ਼ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਤਾਂ ਬਾਕੀ ਤਾਂ ਹੈ ਹੀ ਹੈ, ਪਰ ਸਕੂਲਾਂ ਦਾ ਬਿਜ਼ਨਸ ਮਾਡਲ ਤੁਸੀਂ ਦੇਖ ਲਓ ਵੀ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਹੁੰਦੀ ਹੈ ਤੇ ਉਹ ਕਿੱਥੋਂ ਤੱਕ ਚਲਾ ਜਾਂਦਾ ਹੈ। ਬਸ ਇੱਕ ਪਾਈ ਜਾਂਦੀ ਹੈ ਤੇ ਕਦੋਂ ਪੰਜਾਹ ਹੋ ਜਾਂਦੀਆਂ ਪਤਾ ਨਹੀਂ ਲੱਗਦਾ। ਬਿਲਡਿੰਗਾਂ ਕਮਰੇ ਦਸ ਪਾਏ ਜਾਂਦੇ ਆ, ਕਦੋਂ ਸੌ ਹੋ ਜਾਣ, ਤਿੰਨ ਮੰਜ਼ਿਲਾ ਹੋ ਜਾਣ, ਪਤਾ ਨਹੀਂ ਲੱਗਦਾ। ਇਸ ਮੁੱਦੇ ਦੇ ਉੱਪਰ ਚਰਚਾ ਸ਼ੁਰੂ ਕਰਦੇ ਹਾਂ। ਤਜਿੰਦਰ ਮੇਰੇ ਨਾਲ ਸਟੂਡੀਓ ਤੋਂ ਜੁੜੇ ਹੋਏ ਨੇ। ਤਜਿੰਦਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਤੇ ਨਾਲ ਦੀ ਨਾਲ ਦਰਸ਼ਕਾਂ ਨੂੰ ਵੀ ਅਪੀਲ ਹੈ ਕਿ ਸਕੂਲਾਂ ਦੇ ਜਿਹੜੇ ਪ੍ਰਾਈਵੇਟ ਸਕੂਲ ਹੈ, ਇਹਨਾਂ ਦੇ ਸਿਸਟਮ ਦੇ ਉੱਪਰ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਸਵਾਲ ਖੜੇ ਹੁੰਦੇ ਆ ਜਾਂ ਫਿਰ ਤੁਹਾਡੇ ਨਾਲ ਵੀ ਅਜਿਹਾ ਬੱਚੇ ਕੋਈ ਪੜ੍ਹਦੇ, ਤੁਹਾਡੇ ਰਿਸ਼ਤੇਦਾਰ ਕਰੀਬੀ ਦੇ ਬੱਚੇ ਜਾਂ ਫਿਰ ਤੁਹਾਡੇ ਆਪਣੇ ਬੱਚੇ ਪੜ੍ਹਦੇ ਆ, ਜਾਂ ਫਿਰ ਤੁਸੀਂ ਇਸ ਸਕੂਲਾਂ ਦੇ ਅਜਿਹੇ ਜੋ ਪੈਸੇ ਠੱਗਦੇ ਨੇ, ਸਾਰੇ ਤਾਂ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਸਾਰੇ ਅਜਿਹੇ ਨਹੀਂ ਹੁੰਦੇ, ਪਰ ਵਿੱਚ ਵਿੱਚ ਹੁੰਦੇ ਆ ਕੋਈ ਨਾ ਕੋਈ, ਉਹਨਾਂ ਬਾਰੇ ਜੇਕਰ ਤੁਹਾਨੂੰ ਕੋਈ ਲੱਗਦਾ ਹੈ, ਡਾਊਟ ਹੈ, ਸਵਾਲ ਦੇਣਾ ਚਾਹੁੰਦੇ ਹੋ, ਸਵਾਲ ਰੱਖਣਾ ਚਾਹੁੰਦੇ ਹੋ, ਰਾਏ ਰੱਖਣਾ ਚਾਹੁੰਦੇ ਹੋ ਤਾਂ ਫੋਨ ਲਾਈਨ ਤੁਹਾਡੇ ਲਈ ਖੁੱਲ੍ਹੀ ਹੈ। ਦਰਸ਼ਕ ਇੱਕ ਜੁੜ ਵੀ ਚੁੱਕੇ ਨੇ। ਸਵਾਗਤ ਹੈ ਜੀ ਪ੍ਰੋਗਰਾਮ 'ਚ। ਕੀ ਨਾਮ ਹੈ ਸਰ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਜੀ?
ਬੁੱਧ ਸਿੰਘ ਬੋਲ ਰਿਹਾ ਜੀ, ਹਲਕਾ ਮਜੀਠੇ ਤੋਂ।
ਹਾਂਜੀ, ਬੋਧ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ। ਸਕੂਲਾਂ ਦਾ ਸਿਸਟਮ ਜਿਹੜਾ ਅੱਜ ਅਸੀਂ ਉਸ ਦੇ ਉੱਪਰ ਸਵਾਲ ਖੜੇ ਕਰ ਰਹੇ ਹਾਂ ਕਿ ਸਿੱਖਿਆ ਦੇ ਨਾਮ ਦੇ ਉੱਪਰ ਇੱਕ ਵੱਡਾ ਪੈਸਾ ਜਿਹੜਾ ਹੈਗਾ ਮਾਪਿਆਂ ਤੋਂ ਵਸੂਲ ਲਿਆ ਜਾਂਦਾ ਹੈ। ਕਈ ਤੇ ਜਿਹੜੇ ਹੈ ਚਲੋ ਪੈਸਿਆਂ ਦੇ ਬਦਲੇ ਨੌਲੇਜ ਵੀ ਦੇ ਜਾਂਦੇ ਹੈ, ਪਰ ਕਈ ਹੁੰਦੇ ਕਿ ਸਿਰਫ ਪੈਸੇ ਹੀ ਬਟੋਰੇ ਜਾਂਦੇ ਹੈ, ਸਿੱਖਿਆ ਵੀ ਨਹੀਂ ਦਿੰਦੇ। ਤੁਸੀਂ ਇਹਨਾਂ ਬਾਰੇ ਕੀ ਸੋਚਦੇ ਹੋ?
ਪਹਿਲਾਂ ਤਾਂ ਮੈਂ ਜਿਹੜਾ ਵੀ ਤੁਸੀਂ ਪ੍ਰੋਗਰਾਮ ਰੋਜ਼ ਲਾਈਵ ਕਰਦੇ ਜੋ, ਇਹਦੀ ਸ਼ਲਾਘਾ ਕਰਦਾ ਵਾਂ।
ਸ਼ੁਕਰੀਆ ਜੀ।
ਔਰ ਇਹ ਮੁੱਦੇ ਪਹਿਲੀ ਵਾਰ ਮੈਨੂੰ ਇਹ ਚੀਜ਼ ਦੇਖਣ 'ਚ ਮਿਲੀ ਆ। ਮੈਂ ਬੜੇ ਲੰਮੇ ਅਰਸੇ ਤੋਂ ਸੋਸ਼ਲ ਮੀਡੀਆ ਦੇ ਨਾਲ ਵੀ ਜੁੜਿਆ ਹੋਇਆ, ਦੇਖਦਾ ਵੀ ਆ, ਪਰ ਜਿਵੇਂ ਤੁਸੀਂ ਇੱਕ ਬਰੀਕੀ ਦੇ ਨਾਲ, ਜਿਹਨੂੰ ਕਹਿੰਦੇ ਆ ਗਰਾਊਂਡ ਲੈਵਲ ਦੀ ਗੱਲ, ਰੋਜ਼ ਦੇ ਰੋਜ਼ ਕੋਈ ਦੁਨੀਆ ਦਾ ਜਿਹੜਾ ਉਹ ਮੁੱਦਾ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਵਾ ਇੱਕ ਦਿੱਕਤ ਬਣਿਆ ਆ, ਉਹਨੂੰ ਤੁਸੀਂ ਜਨਤਕ ਕਰਦੇ ਜੋ, ਇਹ ਬਹੁਤ ਵੱਡਾ ਉਪਰਾਲਾ ਵਾ।
ਹੂੰ ਹੂੰ
ਮੈਂ ਸਾਰੇ ਹੀ ਸਟੂਡੀਓ ਦਾ ਔਰ ਜਿਹੜੇ ਵਿੱਚ ਕੰਮ ਕਰਨ ਵਾਲੇ ਹੈਗੇ ਆ ਮੈਂਬਰ, ਉਹਨਾਂ ਦਾ ਧੰਨਵਾਦ ਕਰਦਾ।
ਹੂੰ
ਔਰ ਆਹ ਜਿਹੜਾ ਮੁੱਦਾ ਤੁਸੀਂ ਐਜੂਕੇਸ਼ਨ ਦਾ, ਸਕੂਲਾਂ ਦਾ ਚੱਕਿਆ ਨਾ, ਇਹ ਬਹੁਤ ਹੀ ਗੰਭੀਰਤਾ ਨਾਲ ਲੈਣ ਵਾਲਾ ਮੁੱਦਾ ਵਾ।
ਹੂੰ
ਉਹ ਕਿੱਦਾਂ ਲੈਣ ਵਾਲਾ, ਮੈਂ ਤੁਹਾਨੂੰ ਦੱਸਦਾ। ਮੇਰੇ ਖੁਦ ਦੇ ਚਾਰ ਬੱਚੇ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਔਰ ਮੈਂ ਇੱਕ ਮਿਡਲ ਕਲਾਸ ਦਾ ਕਿਸਾਨ ਆ,
ਹੂੰ ਹੂੰ
ਜਿਵੇਂ ਕਹਿ ਦਈਏ ਕਿ ਛੋਟਾ ਕੈਟਾਗਰੀ।
ਹੂੰ
ਔਰ ਪਰ ਮੇਰੀ ਇੱਛਾ ਵਾ ਕਿ ਜੇ ਮੈਂ ਪਹਿਲਾਂ ਨਹੀਂ ਪੜ੍ਹ ਸਕਿਆ ਤੇ ਮੈਂ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਵਾਂ। ਹਰ ਇੱਕ ਦੀ, ਰਿਕਸ਼ੇ ਵਾਲੇ ਦੀ ਵੀ ਇਹ ਹੈਬਿਟ ਆ ਔਰ ਜਹਾਜ਼ ਵਾਲੇ ਦੀ ਵੀ ਹੈਬਿਟ ਆ ਕਿ ਮੇਰਾ ਬੱਚਾ ਪੜ੍ਹੇ ਔਰ ਤਰੱਕੀ ਕਰੇ।
ਹੂੰ
ਪਰ ਪਾ ਲਾ ਕੇ ਕੀ ਹੋਇਆ ਕਿ ਜਿਹੜਾ ਸਿਸਟਮ ਅੱਜ ਸਕੂਲਾਂ ਦਾ ਹੋ ਗਿਆ, ਉਹ ਬਣ ਗਈ ਦੁਕਾਨਦਾਰੀ।
ਬਿਲਕੁਲ।
ਮੈਂ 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 ਸਰ ਦੱਸ ਦੇਣਾ ਚਾਹੁੰਦਾ, ਮੈਂ ਕਿਸੇ ਵੀ ਕੰਮ ਤੋਂ ਸ਼ਰਮ ਨਹੀਂ ਗੁਰੇਜ਼ ਕਰਦਾ। ਮੈਂ ਖੁਦ ਦੋ ਸਾਲ ਡਰਾਈਵਿੰਗ ਸਕੂਲ ਬੱਸ ਦੇ ਵਿੱਚ ਕੀਤੀ ਹੈ, ਮੈਂ ਬੱਸ ਸਕੂਲ ਬੱਸ ਚਲਾਈ ਹੋਈ ਹੈ।
ਹੂੰ
ਔਰ ਉਹਦੇ ਵਿੱਚ ਮੈਂ ਮੇਰਾ ਆਪਣਾ ਪੀਰੀਅਡ ਮੈਂ ਸਮਝ ਰਿਹਾ ਕਿ ਮੇਰਾ ਇੱਕ ਸਿਆਸੀ ਪੀਰੀਅਡ ਸੀ ਉਹ ਵੀ, ਕਿ ਮੈਨੂੰ ਸਕੂਲ ਵਿੱਚ ਬੱਸ ਚਲਾਉਂਦਿਆਂ ਬਹੁਤ ਕੁਝ ਲੋਕਾਂ ਦੀਆਂ ਮੁਸ਼ਕਲਾਂ ਦਾ ਮੇਰੇ ਸਾਹਮਣੇ ਉਹ ਜਿਹੜਾ ਪਰਫਾਰਮਾ ਆਇਆ, ਔਰ ਮੈਂ ਉਹਨੂੰ ਆਉਣ ਵਾਲੇ ਟਾਈਮ ਤੇ ਸਰਕਾਰਾਂ ਦੇ ਸਾਹਮਣੇ ਰੱਖੂੰਗਾ।
ਹੂੰ
ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਜ਼ਰੀਏ ਵੀ ਰੱਖੂੰਗਾ ਔਰ ਉੱਦਾਂ ਵੀ ਰੱਖੂੰਗਾ ਕਿ ਜਿਵੇਂ ਜੋ ਸਕਾਲਰਸ਼ਿਪ ਸਰਕਾਰ ਤੋਂ ਪ੍ਰਾਈਵੇਟ ਸਕੂਲਾਂ ਨੂੰ ਭੇਜੀ ਜਾਂਦੀ ਆ, ਉਹ ਵੀ ਇੱਕ ਬੜਾ ਵੱਡਾ ਘਪਲਾ ਹੁੰਦਾ ਵਾ।
ਹੂੰ ਹੂੰ
ਉਹਦੇ ਵਿੱਚ ਤੁਸੀਂ ਦੇਖਿਆ ਸਾਧੂ ਸਿੰਘ ਧਰਮਸੋਤ ਨੇ ਕਿੰਨੇ ਕਿੰਨੇ ਕਰੋੜ ਦਾ ਘਪਲਾ ਕੀਤਾ ਤੇ ਪਾ ਲਾ ਕੇ ਕੀ ਨਿਕਲਿਆ, ਭੰਡਾ ਭੰਡਾਰੀਆ ਕਿੰਨਾ ਕੁ ਬਾਹਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ।
ਹੂੰ
ਜੇਲ੍ਹ ਗਏ, ਬੇਲ ਹੋ ਗਈ, ਜ਼ਮਾਨਤ ਹੋ ਗਈ, ਕੇਸ ਲੜਨਗੇ। ਕੇਸ ਲੜਦੇ ਲੜਦੇ ਕਈ ਵਾਰ ਕਈ ਲੀਡਰ ਹੀ ਤੁਰ ਜਾਂਦੇ ਆ, ਕੇਸ ਉੱਥੇ ਦਾ ਉੱਥੇ ਰਹਿ ਜਾਂਦਾ, ਪਰ ਲੋਕਾਂ ਦਾ ਪੈਸਾ, ਜਨਤਾ ਦਾ ਫੰਡ ਵਾਪਸ ਨਹੀਂ ਮਿਲਦਾ।
ਹੂੰ
ਬਲਕਿ ਇਹ ਚੀਜ਼ਾਂ ਵੀ ਜਿਹੜੀਆਂ ਬੜਾ ਧਿਆਨ ਦੇਣ ਵਾਲੀਆਂ ਵਾ। ਰਹੀ ਗੱਲ ਪ੍ਰਾਈਵੇਟ ਸਕੂਲਾਂ ਦੀ, ਪ੍ਰਾਈਵੇਟ ਸਕੂਲਾਂ ਨੂੰ ਸਰਕਾਰ ਨਾਲ ਕੋਆਪਰੇਟ ਕਰਨ ਦੀ ਲੋੜ ਆ ਔਰ ਕੋਆਪਰੇਟ ਸਰਕਾਰ ਨਾਲ ਕਰਕੇ ਔਰ ਲੋਕਾਂ ਨਾਲ ਵੀ ਕੋਆਪਰੇਟ ਕਰਨ ਦੀ ਲੋੜ ਆ ਕਿ ਜਿਹੜੀ ਫੀਸ ਆ, ਜਿਵੇਂ ਹੁਣ ਜਿਹੜੇ ਬੱਚੇ ਕੱਢੇ ਗਏ ਆ, ਉਹਦੇ ਵਿੱਚ ਪ੍ਰਿੰਸੀਪਲ ਦਾ ਸਵਾਲ ਜਵਾਬ ਇਹ ਸੀ ਕਿ ਅਸੀਂ ਤਾਂ ਕੋਆਪਰੇਟ ਕਰ ਰਹੇ ਮਾਪਿਆਂ ਨਾਲ।
ਹੂੰ
ਪਰ ਉੱਥੇ ਜਿਹੜਾ ਜਿਹੜੀ ਚੀਜ਼ ਹੈ ਨਾ ਕਿ ਇੱਕ ਬੰਦਾ ਮੀਡੀਆ ਸਾਹਮਣੇ ਕੋਆਪਰੇਟ ਕਰ ਲਿਆ, ਜਦੋਂ ਮਾਪੇ ਜਾਣਗੇ ਉਹਦਾ ਬਿਹੇਵੀਅਰ ਤੁਸੀਂ ਲੁੱਕ ਕੇ ਦੇਖ ਲਓ, ਮੈਂ ਕਹੂੰਗਾ ਪੜ੍ਹਦੇ ਨਾ ਬਿਹੇਵੀਅਰ ਦੇਖ ਲਓ, ਉਹਦਾ ਬਿਹੇਵੀਅਰ ਹੋਊਗਾ ਕਿ ਤੁਸੀਂ ਪੜ੍ਹਾਉਣੇ ਪੜ੍ਹਾਓ, ਨਹੀਂ ਤੇ ਹੋਰ ਬੜੇ ਸਕੂਲ ਆ ਜਾਓ, ਸਾਡੇ ਕੋਲ ਬੱਚੇ ਵਾਧੂ, ਤੁਹਾਡੇ ਕੋਲ ਸਕੂਲ ਵਾਧੂ।
ਹੂੰ
ਇਹ ਇਹ ਲੈਂਗੁਏਜ ਆ ਵੱਡੇ ਵੱਡੇ ਸਕੂਲਾਂ ਦੀ।
ਹੂੰ ਕੈਮਰੇ ਸਾਹਮਣੇ ਕੁਝ ਹੋਰ ਹੈ ਤੇ ਪਿੱਛੇ ਕੁਝ ਹੋਰ ਵਰਤਦੇ ਆ।
ਨਹੀਂ, ਸੱਚਾਈ ਹੈ ਜੀ। ਤੁਸੀਂ ਦੇਖਿਓ ਇਹਨਾਂ ਦਾ ਹੁਣ ਸੋਸ਼ਲ ਮੀਡੀਆ ਤੇ ਹਰ ਸਕੂਲ ਨੇ ਆਪਣਾ ਪੇਜ ਬਣਾਇਆ ਹੋਇਆ ਵਾ ਔਰ ਜਿਵੇਂ ਕਹਿੰਦੇ ਨਾ ਹਾਥੀ ਦੇ ਦੰਦ ਖਾਣ ਵਾਲੇ ਹੋਰ ਹੁੰਦੇ ਆ ਤੇ ਦਿਖਾਉਣ ਵਾਲੇ ਹੋਰ ਹੁੰਦੇ ਆ, ਉਹੀ ਮੈਟਰ ਕਰ ਲਓ ਤੁਸੀਂ, ਹਾਥੀ ਦੇ ਦੰਦਾਂ ਵਾਲਾ ਸਿਸਟਮ ਲਾ ਲਓ।
ਜੀ।
ਜਦੋਂ ਤਾਂ ਸਕੂਲ ਦੇ ਵਿੱਚ ਕੋਈ ਜਿਵੇਂ ਕਹਿ ਦਈਏ ਕੋਈ ਫੰਕਸ਼ਨ ਹੁੰਦਾ, ਉਦੋਂ ਤਾਂ ਬਹੁਤ ਕੁਝ ਜਿਹੜਾ ਉੱਥੇ ਜਿਹੜਾ ਚਮਕ ਚਮਕ ਦਮਕ ਦਿਖਾਲੀ ਜਾਂਦੀ ਆ, ਸੋਸ਼ਲ ਮੀਡੀਆ ਤੇ ਵੀ ਦਿਖਾਲਿਆ ਜਾਂਦਾ, ਚੈਨਲਾਂ ਨੂੰ ਵੀ ਬੁਲਾਇਆ ਜਾਂਦਾ। ਚਲੋ ਫਰਜ਼ ਆ ਚੈਨਲਾਂ ਦਾ, ਮੀਡੀਆ ਦਾ, ਚੰਗਾ ਵਾ। ਮੈਂ ਕਹਿੰਦਾ ਕਿ ਕੋਈ ਤੁਸੀਂ ਚੰਗਾ ਧਾਰਮਿਕ ਪ੍ਰੋਗਰਾਮ ਕਰਦੇ ਜੋ, ਨਸ਼ਿਆਂ ਵਿਰੁੱਧ ਕੋਈ ਗੱਲ ਕਰਦੇ ਜੋ, ਸਮਾਜ ਨੂੰ ਸੇਧ ਦੇਣ ਵਾਲੀ ਗੱਲ ਕਰਦੇ ਜੋ, ਤੇ ਗੁੱਡ ਐਂਡ ਵੈਲ, ਠੀਕ ਆ।
ਹੂੰ ਜੀ
ਪਰ ਕਈ ਕਈਆਂ ਥਾਵਾਂ ਤੇ ਤੁਸੀਂ ਸਿਰਫ ਸਿੱਖਿਆ ਨੂੰ ਮਿਸਯੂਜ਼ ਕਰ ਰਹੇ ਜੋ। ਅੱਜ ਦੀ ਡੇਟ 'ਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਪ੍ਰਾਈਵੇਟ ਸਕੂਲ ਆ ਉਹਨਾਂ ਤੋਂ ਅੱਜ ਤੱਕ ਬੱਚੇ ਫੋਰਨ ਤਾਂ ਚਲੇ ਹੋਣਗੇ, ਕੋਈ ਆਈ ਪੀ ਐਸ, ਕੋਈ ਡਾਕਟਰ, ਕੋਈ ਜੱਜ ਨਹੀਂ ਬਣਿਆ। ਔਰ ਜਿੰਨੇ ਵੀ ਪਹਿਲਾਂ ਸਰਕਾਰੀ ਸਕੂਲ ਸੀ, ਜਿਵੇਂ ਗੌਰਮੈਂਟ ਸਕੂਲ ਸੀ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਆਈ ਪੀ ਐਸ, ਪੀ ਪੀ ਐਸ ਲੱਗੇ ਹੋਏ ਆ।
ਹੂੰ ਹੂੰ
ਪਰ ਜਿਹੜੇ ਹੁਣ ਜਿਵੇਂ ਕਹਿ ਦਈਏ, ਮੈਂ ਕਹੂੰਗਾ ਕਿ ਧਾਂਦਲੀ ਅਸਰੀ ਸਿੱਖਿਆ ਦੇ ਨਾਂ ਤੇ ਇੱਕ ਧੰਦਾ ਕੀਤਾ ਜਾ ਰਿਹਾ ਵਾ। ਜਿਵੇਂ ਤੁਸੀਂ ਕੀਤਾ ਕਿ ਇੱਕ ਬਿਲਡਿੰਗ ਤੋਂ ਦਸ ਬਿਲਡਿੰਗਾਂ, ਦਸ ਬਿਲਡਿੰਗਾਂ ਤੋਂ ਸੌ ਬਿਲਡਿੰਗ ਬਣਦੇ ਆ, ਪਤਾ ਨਹੀਂ ਲੱਗਦਾ।
ਹਾਂ
ਹੁਣ ਵੇਖੋ, ਕਮਾਈ ਹੈ ਤਾਂ ਉੱਥੇ ਡਿਵੈਲਪਮੈਂਟ ਹੋ ਰਹੀ ਹੈ ਨਾ, ਲੇਕਿਨ ਉਹ ਉੱਥੇ ਐਜੂਕੇਸ਼ਨ ਦੀ ਉਨੀ ਉਨੀ ਗਰੋਥ ਨਹੀਂ ਹੈਗੀ ਜਿੰਨੀ ਉੱਥੇ ਕਮਾਈ ਦੀ ਗਰੋਥ ਹੈ।
ਜੀ, ਹੂੰ
ਕਿ ਪ੍ਰਾਈਵੇਟ ਸਕੂਲਾਂ ਕੋਲ ਬੱਸਾਂ ਵੀ ਆ ਔਰ ਬੱਸਾਂ ਦਾ ਕਿਰਾਇਆ ਵੀ ਮਨਮਰਜ਼ੀ ਨਾਲ ਲਾਉਂਦੇ ਆ। ਔਰ ਇਹ ਜੇ ਮੰਨ ਲਓ ਦਸ ਕਿਲੋਮੀਟਰ ਦਾ ਸਫ਼ਰ ਆ, ਚਾਹੇ ਪੰਜਾਹ ਕਿਲੋਮੀਟਰ ਦਾ ਸਫ਼ਰ ਆ, ਤੇ ਉਹਦੇ ਵਿੱਚ ਮੈਕਸਿਮਮ ਹਜ਼ਾਰ ਤੋਂ ਬਾਰਾਂ ਸੌ ਰੁਪਈਆ ਕਿਰਾਇਆ ਜਿਹੜਾ ਵਾ ਡਨ ਆ। ਕਿਸੇ ਵੀ ਸਕੂਲ ਤੁਸੀਂ ਚਲੇ ਜਾਓ, ਇਹਦੋਂ ਘੱਟ ਕਿਰਾਇਆ ਨਹੀਂ ਹੋਊਗਾ। ਕਈਆਂ ਸਕੂਲਾਂ ਦਾ ਪੰਦਰਾਂ ਪੰਦਰਾਂ ਸੌ, ਪੈਂਤੀ ਪੈਂਤੀ ਸੌ ਰੁਪਈਆ ਵੀ ਕਿਰਾਇਆ ਹੈਗਾ ਵਾ, ਭਾਵੇਂ ਉਹ ਕਿਲੋਮੀਟਰ ਘੱਟ ਹੋਣ ਚਾਹੇ ਵੱਧ ਹੋਣ, ਇੱਕ ਫਿਕਸ ਬਾਉਂਡ ਕੀਤਾ ਹੋਇਆ ਵਾ।
ਹੂੰ ਹੂੰ
ਸਰਕਾਰ ਨੂੰ ਕਿਲੋਮੀਟਰ ਤੇ ਕਿਰਾਇਆ ਕਰਨਾ ਚਾਹੀਦਾ ਵਾ। ਔਰ ਮੈਂ ਕਹਿੰਦਾ ਟਰਾਂਸਪੋਰਟ ਵੀ ਨਹੀਂ ਘਾਟੇ ਜਾਣੀ ਚਾਹੀਦੀ, ਸਕੂਲ ਦੀ ਟਰਾਂਸਪੋਰਟ ਵੀ ਘਾਟੇ 'ਚ ਨਾ ਜਾਵੇ, ਔਰ ਮਾਪਿਆਂ ਦਾ ਵੀ ਜਿਹੜਾ ਵਾ ਪੱਖ ਉਹਦੇ ਵਿੱਚ ਰੱਖਿਆ ਜਾਵੇ ਕਿ ਉਹਨਾਂ ਦਾ ਵੀ ਜੇਬੇ ਨੂੰ ਖੋਰਾ ਨਾ ਲੱਗੇ, ਕਿਉਂਕਿ ਹਰ ਇੱਕ ਬੰਦਾ ਬੜੀ ਮਿਹਨਤ ਕਰਕੇ ਆਪਣੇ ਬੱਚੇ ਪੜ੍ਹਾ ਰਿਹਾ।
ਹੂੰ ਹੂੰ
ਕਿਉਂਕਿ Punjab ਦੇ ਵਿੱਚ ਇੰਨਾ ਲੋਨ ਲੋਡ ਹੈ ਨਹੀਂਗੇ ਲੋਕ।
ਜੀ,
ਜਿਹੜੇ ਲੋਨ ਲੋਡ ਸੀ ਉਹ ਵੀ ਪਿਛਲੇ ਟਾਈਮ ਕਰੋਨਾ ਆਇਆ, ਉਹਨੇ ਉਹਨਾਂ ਨੂੰ ਵੀ ਖਤਮ ਕਰ ਦਿੱਤਾ। ਅੱਜ ਦੀ ਡੇਟ 'ਚ ਬਿਲਕੁਲ ਹਰ ਇੱਕ ਜਿਹੜਾ ਕੋਈ ਪਾਵਰਫੁੱਲ ਬੰਦਾ ਵੀ ਉਹਦਾ ਵੀ ਗੁਜ਼ਾਰਾ ਚੱਲ ਰਿਹਾ ਵਾ। ਕੋਈ ਐਵੇਂ ਜਾਣ ਕੇ ਗੱਪ ਮਾਰੀ ਜਾਵੇ, ਵੀਹ ਵਾਰੀ ਮਾਰੀ ਜਾਵੇ, ਪਾ ਲਾ ਕੇ ਹਰ ਇੱਕ ਬੰਦੇ ਦਾ ਜਿਹੜਾ ਕੋਈ ਨੌਕਰੀ ਕਰ ਰਿਹਾ, ਜੌਬ ਕਰ ਰਿਹਾ, ਬੜੀ ਮੁਸ਼ਕਲ ਨਾਲ ਉਹ ਆਪਣੀ ਸਰਵਾਈਵ ਕਰ ਰਿਹਾ ਲਾਈਫ ਨੂੰ।
ਹੂੰ
ਔਰ ਸਭ ਤੋਂ ਔਖਾ ਅੱਜ ਦੀ ਡੇਟ 'ਚ ਬੱਚਿਆਂ ਨੂੰ ਪੜ੍ਹਾਉਣਾ।
ਹੂੰ
ਬਾਕੀ ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਤੁਸੀਂ ਹੋਰ ਵੀ ਜਿਹੜਾ ਕੋਈ ਸਵਾਲ ਤੁਹਾਡੇ ਅੰਦਰ ਹੈਗਾ ਵਾ ਉਹ ਤੁਸੀਂ ਮੇਰੇ ਨਾਲ ਰੱਖੋ, ਮੈਂ ਉਹਦੇ ਤੇ ਆਪਾਂ ਡਿਸਕਸ ਕਰਦੇ ਹਾਂ।
ਹੂੰ ਠੀਕ ਹੈ। ਔਰ ਬੱਚਿਆਂ ਨੂੰ ਜੇਕਰ ਦੇਖਿਆ ਜਾਵੇ ਤਾਂ ਜੋ ਵਤੀਰਾ ਅਪਣਾਇਆ ਗਿਆ, ਮਾਨਸਿਕਤਾ ਦੇ ਉੱਪਰ ਵੀ ਅਸਰ ਪੈਂਦਾ ਬੱਚਿਆਂ ਦੀ, ਕਿਉਂਕਿ ਕਲਾਸ ਦੇ ਵਿੱਚ ਫਿਰ ਜਦੋਂ ਜਾਣਗੇ ਹੀ ਬੱਚੇ, ਕਿਹਾ ਜਾਏਗਾ ਕਿ ਤੁਹਾਨੂੰ ਸਕੂਲ ਤੋਂ ਬਾਹਰ ਕੱਢ ਦਿੱਤਾ ਗਿਆ, ਤੁਸੀਂ ਵਾਪਸ ਆ ਗਏ। ਮਾਨਸਿਕਤਾ ਤੇ ਕੀ ਅਸਰ ਲੱਗਦਾ ਤੁਹਾਨੂੰ ਪੈਂਦਾ?
ਬੜਾ ਵਧੀਆ ਸਵਾਲ ਕੀਤਾ ਤੁਸੀਂ, ਇਹਦਾ ਜਵਾਬ ਵੀ ਬਹੁਤ ਵਧੀਆ ਦਊਂਗਾ ਮੈਂ।
ਹੂੰ
ਮੈਂ ਇਹ ਇਹ ਪ੍ਰੈਕਟੀਕਲ ਜਵਾਬ ਦਊਂਗਾ ਕਿ ਮੈਂ ਜਿਸ ਸਕੂਲ ਵਿੱਚ ਬੱਸ ਚਲਾਉਂਦਾ ਵਾਂ, ਚਾਹੇ ਹੋਰਨਾਂ ਸਕੂਲਾਂ ਦੇ ਵਿੱਚ ਵੀ ਵਿਜ਼ਿਟ ਕੀਤਾ ਵਾ, ਕਈ ਵਾਰ ਹੁੰਦਾ ਵਾ ਬੱਚਾ ਘਰੋਂ ਰੈਡੀ ਹੋ ਕੇ ਆਇਆ ਵਾ, ਉਹਨੂੰ ਉਹਦਾ ਬੱਸ ਦਾ ਕਿਰਾਇਆ ਨਹੀਂ ਦਿੱਤਾ ਜਾਂਦਾ ਤੇ ਉਹਨੂੰ ਬੱਸ ਦੇ ਵਿੱਚ ਕੁੱਕੜਾਂ ਦੀ ਤਰ੍ਹਾਂ ਤਾੜ ਦਿੱਤਾ ਜਾਂਦਾ, ਜਿਵੇਂ ਕਿ ਨਾ ਜਾਨਵਰਾਂ ਵਾਲਾ ਬਿਹੇਵ ਕੀਤਾ ਜਾਂਦਾ, ਉਹਨੂੰ ਉੱਥੇ ਹਰਾਸਮੈਂਟ ਕੀਤਾ ਜਾਂਦਾ।
ਹੂੰ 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 ਹੂੰ
ਮੈਂ ਕਲੀਅਰ ਕਹਿੰਦਾ, ਮੈਂ ਝੂਠ ਨਹੀਂ ਬੋਲ ਰਿਹਾ, ਤੁਸੀਂ ਕਿਤੇ ਵੀ ਚੈੱਕ ਕਰ ਲਿਓ। ਜਿਵੇਂ ਕਹਿੰਦੇ ਨੇ ਸੋਸ਼ਲ ਮੀਡੀਆ ਚਾਹੇ ਮੀਡੀਆ ਇੱਕ ਬੜਾ ਵੱਡਾ ਜਿਵੇਂ ਕਹਿ ਦਈਏ ਪਲੇਟਫਾਰਮ ਆ।
ਹੂੰ ਜੀ।
ਔਰ ਉੱਥੇ ਜਦੋਂ ਬੱਚਾ ਜਿਹੜਾ ਸਵੇਰੇ ਮਾਰਨਿੰਗ ਘਰੋਂ ਬੜੇ ਤਿਆਰੀ 'ਚ ਆਇਆ, ਪੜ੍ਹਨ ਵਾਸਤੇ ਆਇਆ, ਜਦੋਂ ਉਹਨੂੰ ਆਉਂਦੇ ਹਰਾਸਮੈਂਟ ਕੀਤਾ ਜਾਊਗਾ, ਉਹਨੇ ਹਜੇ ਜਿਵੇਂ ਕਹਿ ਦਈਏ ਆਪਣੀ ਪਰੇਡ ਵੀ ਨਹੀਂ ਲਈ ਤੇ ਉਹ ਪਹਿਲਾਂ ਹੀ ਉਹਨੂੰ ਹਲਟ ਕੀਤਾ ਜਾਊਗਾ, ਤੇ ਉਹ ਆਪਣਾ ਸਾਰਾ ਦਿਨ ਪੀਰੀਅਡ 'ਚ ਕੀ ਕਰੂਗਾ ਮੈਨੂੰ ਦੱਸੋ, ਕਿੱਦਾਂ ਪੜ੍ਹ ਲੂਗਾ?
ਹੂੰ
ਘਰੋਂ ਤਾਂ ਮਾਪਿਆਂ ਨੇ ਘੱਲ ਦਿੱਤਾ।
ਹੂੰ
ਹੁਣ ਕਈ ਮਾਪੇ ਇਦਾਂ ਦੇ ਵੀ ਹੈਗੇ ਆ ਸਰ, ਜਿਹੜੇ ਮਾਪੇ ਕਹਿੰਦੇ ਆ ਕਿ ਅਸੀਂ ਉਹੋ ਹੀ ਕਮਾਉਂਦੇ, ਉਹੋ ਹੀ ਖਾਂਦੇ ਆ, ਸਾਡੇ ਨਾਲ ਇੰਨਾ ਕੁ ਕੋਆਪਰੇਟ ਕਰਕੇ ਚੱਲੋ ਕਿ ਇੱਕ ਮਹੀਨੇ ਦਾ ਕਿਰਾਇਆ ਨਹੀਂ ਦੇ ਸਕੇ ਤੇ ਅਸੀਂ ਦੂਸਰੇ ਮਹੀਨੇ ਦੋਨਾਂ ਮਹੀਨਿਆਂ ਦਾ ਕਿਰਾਇਆ ਦੇ ਦਾਂਗੇ। ਔਰ ਜਿਹੜੇ ਸਕੂਲਾਂ ਦੇ ਜਿਹੜੇ ਵੱਡੇ ਲੋਕ ਆ ਨਾ, ਮੈਂ ਜਿੰਨਾ ਕਹੂੰਗਾ ਜਿਹਨਾਂ ਬਿਜ਼ਨਸ ਦਾ ਧੰਦਾ ਬਣਾਇਆ ਸਕੂਲਾਂ ਨੂੰ, ਉਹਨਾਂ ਦੀ ਉਹਨਾਂ ਦਾ ਬਿਹੇਵੀਅਰ ਇਹ ਹੁੰਦਾ, ਪੜ੍ਹਾਉਣੇ ਪੜ੍ਹਾਓ, ਨਹੀਂ ਤਾਂ ਅਸੀਂ ਤੁਹਾਡੇ ਬੱਚਿਆਂ ਦਾ ਠੇਕਾ ਨਹੀਂ ਲਿਆ।
ਹੂੰ
ਬਲਕਿ ਇਹ ਵੇਖੋ, ਜਿਹੜਾ ਅਧਿਆਪਕ ਹੁੰਦਾ ਨਾ, ਇੱਕ ਬੜੀ ਵੱਡੀ ਉਹਦੀ ਸੋਚ ਹੋਣੀ ਚਾਹੀਦੀ ਆ।
ਹੂੰ
ਨਹੀਂ ਵੀ ਕਿਰਾਇਆ ਕਿਰਾਇਆ ਹੈਗਾ, ਨਹੀਂ ਵੀ ਬੱਚਾ ਹੈਗਾ, ਜੇ ਤੁਸੀਂ ਇੰਨਾ ਕਮਾ ਰਹੇ ਜੋ ਤੇ ਇੱਕ ਬੱਚੇ ਨੂੰ ਫ੍ਰੀ ਆਫ ਕਾਸਟ ਕਰ ਦਿਓ, ਕੀ ਫਰਕ ਪੈਂਦਾ? ਨਹੀਂ ਤਾਂ ਉਹਦੀ ਇੰਨੀ ਕੁ ਹੈਲਪ ਕਰ ਦਿਓ ਕਿ ਉਹਨੂੰ ਕਹੋ ਵੀਰ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਕੋਆਪਰੇਟ ਕਰਦਾ ਵਾਂ, ਕੋਈ ਨਹੀਂ ਅੱਜ ਨਹੀਂ ਦਿੱਤਾ ਤੇ ਕੱਲ੍ਹ ਨੂੰ ਦੇ ਦੀ।
ਜੀ
ਲੇਕਿਨ ਉਹ ਜਿਹੜੀ ਹਰਾਸਮੈਂਟ ਹੈ ਨਾ, ਉਹ ਬੱਚਿਆਂ ਦੇ ਭਵਿੱਖ ਤੇ ਮਾੜਾ ਅਸਰ ਪੈਂਦਾ ਵਾ, ਬੱਚਾ ਪੜ੍ਹ ਨਹੀਂ ਸਕੂਗਾ, ਬਲਕਿ ਉਹ ਕ੍ਰਾਈਮ ਵਾਲੇ ਬੰਨੇ ਨੂੰ ਜਾਊਗਾ।
ਹੂੰ ਹੂੰ
ਮੈਂ ਤੁਹਾਨੂੰ ਦੱਸਦਾ ਕਿ ਜਦੋਂ ਬਹੁਤ ਲਾਇਕ ਬੱਚੇ ਹੁੰਦੇ ਆ, ਉਹਨਾਂ ਦਾ ਫਿਰ ਮਾਈਂਡ ਜਿਹੜਾ ਹੁੰਦਾ ਨਾ, ਉਹ ਸ਼ਾਰਪ ਹੁੰਦਾ ਵਾ, ਉਹ ਫਿਰ ਉਲਟੇ ਬੰਨੇ ਨੂੰ ਚੱਲਣ ਲੱਗਿਆ ਵੀ ਨਹੀਂ ਟਾਈਮ ਲਾਉਂਦਾ ਤੇ ਸਿੱਧੇ ਬੰਨੇ ਚੱਲਣ ਲੱਗਿਆ ਵੀ ਨਹੀਂ ਟਾਈਮ ਲਾਉਂਦਾ।
ਜੀ
ਮੈਂ ਇਹਦੇ ਵਿੱਚ ਸਾਰੇ ਸਕੂਲਾਂ ਨੂੰ ਔਰ ਸਰਕਾਰ ਨੂੰ ਇਹ ਕਹਿੰਦਾ ਵਾ, ਸਰਕਾਰ ਵੀ ਇੱਕ ਜਿਹੜਾ ਵਾ ਸਿੱਖਿਆ ਮੰਤਰੀ ਨੂੰ ਅਪੀਲ ਕਰਦਾ ਵਾ, ਇੱਕ ਪਰਫਾਰਮਾ ਤਿਆਰ ਕਰਕੇ ਭੇਜੇ ਕਿ ਜੇ ਕੋਈ ਵੀ ਸਕੂਲ ਕਿਸੇ ਦੇ ਬੱਚੇ ਨਾਲ ਇਹੋ ਜਿਹਾ ਬਿਹੇਵੀਅਰ ਕਰਦਾ ਵਾ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ। ਸਰਕਾਰ ਦਾ ਇੱਕ ਡੰਡਾ ਕਾਇਮ ਹੋਣਾ ਚਾਹੀਦਾ ਵਾ। ਇੰਨਾ ਵੀ ਕੋਆਪਰੇਟ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ ਕਿ ਸਕੂਲ ਦੀਆਂ ਬੱਸਾਂ ਰੈਲੀਆਂ ਤੇ ਭੇਜ ਦਿੰਦੇ ਆ ਤੇ ਉਹਦੇ ਵਿੱਚ ਸਕੂਲ ਦਾ ਤੁਸੀਂ ਪੱਖ ਲਓ, ਮਾਪਿਆਂ ਦਾ ਪੱਖ ਨਾ ਲਓ। ਜਿੱਥੇ ਸਕੂਲ ਵਾਲੇ ਤੁਹਾਨੂੰ ਰੈਲੀਆਂ ਲਈ ਬੱਸਾਂ ਦਿੰਦੇ, ਉੱਥੇ ਮਾਪੇ ਤੁਹਾਨੂੰ ਵੋਟਾਂ ਵੀ ਦਿੰਦੇ ਆ।
ਹੂੰ ਬਿਲਕੁਲ।
ਇਸ ਕਰਕੇ ਇਹ ਸਰਕਾਰ ਨੂੰ ਵੀ ਇਸ ਚੀਜ਼ ਦੀ ਤਵੱਜੋ ਦੇਣੀ ਚਾਹੀਦੀ ਹੈ। ਜਿਹੜੇ ਅਠਾਰਾਂ ਬੱਚਿਆਂ ਨੂੰ ਬਾਹਰ ਕੱਢਿਆ ਗਿਆ ਉਹ ਬੜਾ ਮੰਦਭਾਗਾ ਵਾ, ਬੜਾ ਨਿੰਦਣਯੋਗ ਹੈ। ਤੁਸੀਂ ਜਦੋਂ ਉਹਨਾਂ ਨਾਲ ਪਹਿਲਾਂ ਤੁਹਾਡੀ ਕਮਿਟਮੈਂਟ ਜੋ ਹੋਈ ਹੈ, ਤੁਸੀਂ ਉਹਦੇ ਤੋਂ ਉਲਟ ਚੱਲ ਰਹੇ ਜੋ।
ਹੂੰ
ਬਲਕਿ ਵੱਡੇ ਸਕੂਲਾਂ ਨੂੰ ਲਾਸ ਕੋਈ ਨਹੀਂ ਹੁੰਦਾ, ਬਲਕਿ ਉਹ ਆਪਣਾ ਬੈਨੀਫਿਟ ਜਿਹੜਾ ਉਹਨਾਂ ਦੀ ਟਰਨਓਵਰ ਉਹਨੂੰ ਥੱਲੇ ਨਹੀਂ ਆਉਣ ਦੇਣਾ ਚਾਹੁੰਦੇ। ਭਾਵੇਂ ਕਿਸੇ ਦਾ ਬੱਚਾ ਪੜ੍ਹੇ ਨਾ ਪੜ੍ਹੇ, ਉਹਨਾਂ ਨੂੰ ਆਪਣੀ ਟਰਨਓਵਰ ਨਾਲ ਮਤਲਬ ਆ।
ਹੂੰ
ਤੁਸੀਂ ਦੇਖ ਲਓ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਫੰਡਾ ਵਾ, ਉਹਦੇ ਵਿੱਚ ਫੀਸਾਂ ਬਹੁਤ ਜ਼ਿਆਦਾ ਲਈਆਂ ਜਾਣਗੀਆਂ। ਔਰ ਤੁਸੀਂ ਉੱਥੋਂ ਦੇ ਕਿਸੇ ਟੀਚਰ ਨੂੰ ਫੜ ਕੇ ਚੈੱਕ ਕਰ ਲਓ, ਉਹਦੇ ਤੋਂ ਇਹ ਪੁੱਛਿਆ ਜਾਵੇ ਕਿ ਤੈਨੂੰ ਸੈਲਰੀ ਕਿੰਨੀ ਕਿੰਨੀ ਦਿੱਤੀ ਜਾਂਦੀ ਹੈ, ਉਹਦਾ ਵੀ ਖੂਨ ਚੂਸਿਆ ਜਾਂਦਾ ਵਾ।
ਹੂੰ
ਮੈਂ ਇਕੱਲਾ ਇਕੱਲਾ ਬੱਚਿਆਂ ਤੱਕ ਨਹੀਂ, ਮੈਂ ਕਹਿੰਦਾ ਜਿਹੜੇ ਉੱਥੇ ਟੀਚਰ ਆ ਉਹਨਾਂ ਨੂੰ ਵੀ ਚੰਗੀ ਸੈਲਰੀ ਮਿਲੇ।
ਹੂੰ
ਔਰ ਉਹਨਾਂ ਦੇ ਨਾਲ ਵੀ ਕਈ ਵਾਰ ਬਿਹੇਵੀਅਰ ਇਦਾਂ ਦਾ ਕੀਤਾ ਜਾਂਦਾ ਵਾ ਟੀਚਰਾਂ ਵੱਲੋਂ, ਚਾਹੇ ਜਿਹੜੇ ਸੀਨੀਅਰ ਲਾਏ ਹੁੰਦੇ ਆ, ਕਿਉਂਕਿ ਇੱਕ ਜਿਹੜਾ ਕੋਈ ਜਿੱਥੇ ਤੁਸੀਂ ਇੱਕ ਵਿੱਦਿਆ ਨੂੰ ਇੱਕ ਮੰਦਿਰ ਕਿਹਾ ਜਾਂਦਾ, ਉਸ ਮੰਦਿਰ ਦੇ ਵਿੱਚੋਂ ਸ਼ਾਂਤੀ ਤਾਂ ਫੈਲਾਈ ਜਾ ਸਕਦੀ ਹੈ, ਪਰ ਬਦਬੂ ਵਾਲੀ ਗੱਲ ਚਾਹੇ ਈਗੋ ਵਾਲੀ ਗੱਲ ਨਹੀਂ ਉੱਥੋਂ ਨਿਕਲਣੀ ਚਾਹੀਦੀ।
ਹੂੰ ਹੂੰ ਠੀਕ ਹੈ, ਬਿਲਕੁਲ ਠੀਕ ਹੈ ਬੋਧ ਸਿੰਘ ਜੀ, ਸ਼ੁਕਰੀਆ। ਮੈਂ ਤੁਹਾਨੂੰ ਰੋਕ ਰਿਹਾ ਕਿਉਂਕਿ ਸਮਾਂ ਜਿਹੜਾ ਹੈਗਾ ਉਹ ਲਗਾਤਾਰ ਵੱਧਦਾ ਜਾ ਰਿਹਾ। ਤਾਂ ਇਸ ਮੁੱਦੇ ਦੇ ਉੱਪਰ ਅਸੀਂ ਚਰਚਾ ਕਰ ਰਹੇ ਹਾਂ ਤੇ ਤਜਿੰਦਰ, ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਬੱਚਿਆਂ ਦੀ ਸਿੱਖਿਆ ਦੇ ਨਾਲੋਂ ਵੱਧ ਪੈਸੇ ਇਹਨਾਂ ਨੂੰ ਜ਼ਰੂਰੀ ਹੋ ਗਏ?
ਜੀ ਬਿਲਕੁਲ, ਕਈ ਸਕੂਲ ਤਾਂ ਅਜਿਹੇ ਹੈ, ਲੱਗਦਾ ਕਿ ਪੈਸੇ ਜ਼ਿਆਦਾ ਜ਼ਰੂਰੀ ਹੈ ਸਿੱਖਿਆ ਤੋਂ ਜ਼ਿਆਦਾ। ਜਿਸ ਤਰ੍ਹਾਂ ਉਹਨਾਂ ਵੱਲੋਂ ਲੁੱਟ ਕੀਤੀ ਜਾਂਦੀ ਹੈ ਮਾਪਿਆਂ ਦੇ ਨਾਲ, ਪਹਿਲਾਂ ਤਾਂ ਫੀਸਾਂ ਹੀ ਐਡਮਿਸ਼ਨ ਦੇ ਵੇਲੇ ਇੰਨੀ ਫੀਸਾਂ ਲੈ ਲਿੱਤੀ ਜਾਂਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਕਦੇ ਇਹ ਪ੍ਰੋਗਰਾਮ ਹੈ, ਕਦੇ ਅੱਜ ਦਿਨ ਇਹ ਹੈ, ਤੇ ਵੱਖ-ਵੱਖ ਉਸ ਨੂੰ ਲੈ ਕੇ ਜੋ ਹੈ ਅ, ਪੈਸੇ ਜੋ ਇਹਨਾਂ ਤੋਂ ਮਾਪਿਆਂ ਤੋਂ ਲਏ ਜਾਂਦੇ ਨੇ, ਤਾਂ ਕਾਫੀ ਪੈਸੇ ਜੋ ਹੈ ਕਈ ਤਾਂ ਪਤਾ, ਕਿਉਂਕਿ ਮਾਪੇ ਜੋ ਹੈ ਬਹੁਤ ਹੀ ਮੁਸ਼ਕਿਲ ਦੇ ਨਾਲ ਕਮਾ ਕਮੂ ਕੇ ਜੋ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਨੇ। ਸਿੱਖਿਆ ਤੇ ਜ਼ੋਰ ਹਮੇਸ਼ਾ ਹਰ ਮਾਪੇ ਦਾ ਇਹੀ ਹੁੰਦਾ ਕਿ ਸਾਡਾ ਬੱਚਾ ਜੋ ਹੈ ਪੜ੍ਹ ਲਿਖੇ, ਚੰਗੀ ਪੜ੍ਹਾਈ ਕਰੇ ਤੇ ਚੰਗਾ ਕੁਝ ਬਣੇ ਉਸ ਤੋਂ ਬਾਅਦ, ਤੇ ਸਿੱਖਿਆ ਤੇ ਜ਼ੋਰ ਉਹਨਾਂ ਦਾ ਹੁੰਦਾ। ਤੇ ਇਸੇ ਕਰਕੇ ਜੋ ਆਪਣੀ ਸਾਰੀ ਕਮਾਈ ਜੋ ਹੈ ਜ਼ਿਆਦਾਤਰ ਉਹ ਹਿੱਸਾ ਇਹਨਾਂ ਦੀ ਸਿੱਖਿਆ ਤੇ ਹੀ ਲਗਾਉਂਦੇ ਨੇ ਬੱਚਿਆਂ ਦੀ, ਕਿ ਉਹ ਕੁਝ ਬਣ ਸਕੇ ਤਾਂ ਜੋ ਉਹਨਾਂ ਦਾ ਭਵਿੱਖ ਹੈ ਅੱਗੇ ਸੁਧਰ ਸਕੇ ਤੇ ਭਵਿੱਖ ਵਧੀਆ ਰਹੇ ਉਹਨਾਂ ਦਾ। ਪਰ ਮਾਪਿਆਂ ਦੇ ਲਈ ਇਸ ਮੁਸ਼ਕਿਲ ਉਦੋਂ ਹੋ ਜਾਂਦੀ ਹੈ ਜਦੋਂ ਅਜਿਹੇ ਪ੍ਰਾਈਵੇਟ ਸਕੂਲਾਂ ਤੇ, ਕਿਉਂਕਿ ਵਿਸ਼ਵਾਸ ਜ਼ਿਆਦਾਤਰ ਪ੍ਰਾਈਵੇਟ ਸਕੂਲਾਂ ਦਾ ਹੀ ਮਾਪਿਆਂ ਨੂੰ ਹੁੰਦਾ ਤੇ ਮਨਮਰਜ਼ੀ ਪਰ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਕੀਤੀ ਜਾਂਦੀ ਹੈ। ਫੀਸਾਂ ਜੋ ਇੰਨੀਆਂ ਲਈਆਂ ਜਾਂਦੀਆਂ, ਇੰਨੀਆਂ ਫੀਸਾਂ ਲਈਆਂ ਜਾਂਦੀਆਂ ਨੇ ਕਿ ਮਾਪੇ ਮਜਬੂਰ ਹੋ ਜਾਂਦੇ ਨੇ, ਉਹ ਵੀ ਪਰੇਸ਼ਾਨ ਹੋ ਜਾਂਦੇ ਨੇ, ਕਿਉਂਕਿ ਸਰਕਾਰੀ ਸਕੂਲਾਂ ਦੇ ਹਾਲਾਤ ਕੀ ਨੇ ਇਹ ਸਭ ਨੂੰ ਹੀ ਪਤਾ ਹੈ। ਹਾਲਾਂਕਿ ਦਾਅਵਾ ਹੁਣ ਜ਼ਰੂਰ Punjab ਸਰਕਾਰ ਕਰ ਰਹੀ ਹੈ, ਸਕੂਲ ਆਫ ਐਮੀਨੈਂਸ ਬਣਾਏ ਗਏ ਨੇ ਕਿ ਹਾਂ ਇੱਥੇ ਜੋ ਹੈ ਸਰਕਾਰੀ ਸਕੂਲਾਂ ਵਰਗੇ, ਜੋ ਪ੍ਰਾਈਵੇਟ ਸਕੂਲਾਂ ਵਰਗੀ ਸਹੂਲਤਾਂ ਇੱਥੇ ਦਿੱਤੀਆਂ ਗਈਆਂ ਨੇ, ਹਰ ਇੱਕ ਟੈਕਨੋਲੋਜੀ ਦੇ ਨਾਲ ਇੱਥੇ ਹਰ ਚੀਜ਼ ਉਹ ਵਿਕਾਸ ਇੱਥੇ ਕੀਤਾ ਗਿਆ ਤੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਕਿਹਾ ਕਿ ਟੈਕਨੋਲੋਜੀ ਦੇ ਹਿਸਾਬ ਨਾਲ ਹਰ ਹਰ ਚੀਜ਼ਾਂ ਮਿਲ ਰਹੀਆਂ ਨੇ, ਪਰ ਫਿਰ ਵੀ ਅਜਿਹੇ ਕਈ ਸਰਕਾਰੀ ਸਕੂਲ ਜਿੱਥੇ ਬੁਨਿਆਦੀ ਚੀਜ਼ਾਂ ਹੀ ਹਲੇ ਹੈ ਨਹੀਂ ਹੈ, ਕਲਾਸਰੂਮ, ਵਾਸ਼ਰੂਮਸ ਨਹੀਂ ਹੈ ਤੇ ਅਜਿਹੀ ਬਹੁਤ ਚੀਜ਼ਾਂ ਨੇ। ਪਰ ਪ੍ਰਾਈਵੇਟ ਸਕੂਲ ਹੁੰਦੇ ਨੇ, ਜਿਵੇਂ ਦੇਖਿਆ ਹੀ ਹੈ ਕਿੰਨੀ ਵੱਡੀ ਵੱਡੀ ਬਿਲਡਿੰਗਸ ਬਣਾਈਆਂ ਹੁੰਦੀਆਂ ਨੇ, ਉੱਥੇ ਹਰ ਚੀਜ਼ ਟੈਕਨੋਲੋਜੀ ਦੇ ਹਿਸਾਬ ਨਾਲ ਸਭ ਕੁਝ ਹੁੰਦੀ ਹੈ, ਲੈਬਸ ਹੁੰਦੀਆਂ।
ਸ਼ੁਕਰੀਆ ਤੇਜਿੰਦਰ,
ਜੀ ਜੀ ਸ਼ੁਕਰੀਆ।
ਮੁੱਦੇ ਦੇ ਉੱਪਰ ਆਪਣੀ ਰਾਏ ਰੱਖੀ ਹੈ। ਸਮਾਂ ਥੋੜਾ ਸੀ, ਇਸ ਕਰਕੇ ਮੈਂ ਰੋਕ ਰਿਹਾ ਔਰ ਦਰਸ਼ਕ ਸਾਡੇ ਨਾਲ ਫਿਲਹਾਲ ਤਾਂ ਇੱਕ ਹੀ ਜੁੜਿਆ, ਕਿਉਂਕਿ ਸਮਾਂ ਅੱਜ ਥੋੜਾ ਘੱਟ ਸੀ। ਇਸ ਪ੍ਰੋਗਰਾਮ ਦੇ ਵਿੱਚ ਕੁਝ ਵੱਡੀਆਂ ਖਬਰਾਂ ਸੀ ਜੋ ਦਰਸ਼ਕਾਂ ਤੱਕ ਸਾਂਝੀ ਕੀਤੀਆਂ ਤੇ ਕੱਲ ਅਸੀਂ ਦੁਬਾਰਾ ਰਾਤ ਅੱਠ ਤੋਂ ਨੌ ਵਜੇ ਤੱਕ ਕਿਸੇ ਨਵੇਂ ਵਿਸ਼ੇ ਦੇ ਨਾਲ ਹਾਜ਼ਰ ਹੋਵਾਂਗੇ ਤੇ ਤੁਸੀਂ ਕੱਲ ਜ਼ਰੂਰ ਸਾਨੂੰ ਰਾਤ ਅੱਠ ਤੋਂ ਨੌ ਵਜੇ ਤੱਕ ਸੰਪਰਕ ਕਰਿਓ, ਫੋਨ ਕਰਕੇ ਆਪਣੀ ਰਾਏ ਜ਼ਰੂਰ ਰੱਖਿਓ। ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਪਰ ਉਹ ਬੀਬੀਆਂ ਤੋਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
ਬਾਰਾਂ ਬਾਰਾਂ ਲੱਖ ਦੀ ਸ਼ਰਾਬ ਵੰਡੀ ਹੈ।
ਤਾਂ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਨੂੰ ਸਾਡੇ ਦਰਸ਼ਨ ਨਹੀਂ ਪਾਏ ਕਿਸੇ।
ਤੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਸੀ। ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ। ਹੁਣ ਮੇਰੀ ਲਾਈਨਮੈਨ ਦਾ ਕੋਰਸ ਕਲੀਅਰ ਹੈ।
ਨਸ਼ਾ ਤਾਂ ਨਾ ਹਟਣਾ, ਨਾ ਕੋਈ ਹਟਾ ਸਕਦਾ।
ਉਹਨਾਂ ਦੀ ਟੁੱਟ ਗਈ ਹੈ, ਪਰ ਜਿਹੜਾ ਚੋਰ ਤਾਂ ਚੋਰ ਰਹਿੰਦਾ।
ਕਿੰਨਾ ਵਿਕਾਸ ਹੋਇਆ?
ਕਰ ਰਿਹਾ ਜੀ ਵੀ ਮੈਨੂੰ ਕੈਨੇਡਾ ਭੇਜੋ, ਕੈਨੇਡਾ ਭੇਜੋ।
ਜੇ ਸਾਡਾ ਜਵਾਕ ਹੀ ਨਾ ਬਚਿਆ ਕੰਮ ਕਰਕੇ ਕੀ ਕਰੇ।
Punjab ਦੇ ਅੰਦਰ ਗੋਆ ਵਾਲੇ ਨਜ਼ਾਰੇ ਤੁਹਾਡਾ ਇੰਤਜ਼ਾਰ ਕਰ ਰਹੇ ਹਨ। ਹਰੇ ਨੀਲੇ ਰੰਗ ਦੇ ਪਾਣੀ ਵਾਲੀਆਂ ਝੀਲਾਂ, ਖੂਬਸੂਰਤ ਮੌਸਮ, ਦੂਰ ਦੂਰ ਤੱਕ ਨਜ਼ਰ ਆਉਂਦੇ ਉੱਚੇ ਉੱਚੇ ਪਹਾੜ ਇੰਜ ਪ੍ਰਤੀਤ ਹੁੰਦੇ ਨੇ ਜਿਵੇਂ ਮਨੁੱਖ ਕੁਦਰਤ ਦੀ ਗੋਦ ਵਿੱਚ ਬੈਠਾ ਹੋਵੇ। ਕੁਦਰਤ ਦੇ ਇਹ ਮਨਮੋਹਕ ਨਜ਼ਾਰੇ ਤੁਹਾਨੂੰ ਪਠਾਨਕੋਟ ਦੇ ਚਮਰੌੜ ਅਤੇ ਫੰਗੋਤਾ ਵੈਲੀ ਵਿੱਚ ਦੇਖਣ ਨੂੰ ਮਿਲਣਗੇ, ਜਿਸ ਨੂੰ ਮਿਨੀ ਗੋਆ ਵੀ ਕਿਹਾ ਜਾਂਦਾ ਹੈ।
ਪਹਾੜਾਂ ਨਾਲ ਘਿਰਿਆ ਇਹ ਸਥਾਨ ਅਨੇਕਾਂ ਪ੍ਰਕਾਰ ਦੇ ਦਰਖਤਾਂ ਤੇ ਜੀਵ ਜੰਤੂਆਂ ਨਾਲ ਭਰਿਆ ਹੋਇਆ ਹੈ। ਇਸ ਤੋਂ ਇਲਾਵਾ ਬਹੁਤ ਸਾਰੀਆਂ ਰੋਮਾਂਚਕ ਗਤੀਵਿਧੀਆਂ ਜਿਵੇਂ ਕਿ boating, hot air balloon, zip lining ਅਤੇ ਹੋਰ ਵੀ ਬਹੁਤ ਕੁਝ ਮਿਨੀ ਗੋਆ ਵਿੱਚ ਉਪਲਬਧ ਹੈ। ਇਹਨਾਂ ਘਾਟੀਆਂ ਦੇ ਵਿੱਚ ਕੁਦਰਤੀ ਤਰੀਕੇ ਨਾਲ ਬਣੀਆਂ ਝੀਲਾਂ ਦੇ ਕਿਨਾਰੇ ਗੋਆ ਦੇ ਬੀਚ ਵਰਗਾ ਆਨੰਦ ਦਿੰਦੇ ਹਨ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਨਜ਼ਾਰੇ ਤੁਹਾਡੇ ਆਪਣੇ Punjab ਵਿੱਚ ਮਿਲਣਗੇ।
ਹਿੰਮਤ ਅਣਖ ਦਲੇਰੀ, ਬਾਪੂ ਦੀ ਹੱਲਾ ਸ਼ੇਰੀ, ਸ਼ਰੀਰ ਸਤੀਰਾਂ ਵਰਗੇ ਹਰ ਮੈਦਾਨ ਫਤਿਹ ਨੇ ਕਰਦੇ। ਜਿੱਤ ਦਾ ਜਨੂਨ ਆ, ਤੱਤਾ ਬੜਾ ਖੂਨ ਆ, ਜੋ ਰਗਾਂ ਵਿੱਚ ਵਗਦਾ ਜੋਸ਼ ਜਵਾਨੀ ਜਜ਼ਬਾ Punjab ਚੋਂ ਹੀ ਲੱਭਦਾ, ਜੋਸ਼ ਜਵਾਨੀ ਜਜ਼ਬਾ Punjab ਚੋਂ ਹੀ ਲੱਭਦਾ। ਦਰਿਆਵਾਂ ਵਾਂਗੂ ਵਗਦੇ ਮਿੱਟੀ ਚੋਂ ਸੋਨਾ, ਮਿੱਟੀ ਚੋਂ ਸੋਨਾ ਕੱਢਦੇ, ਅੰਨਦਾਤਾ ਸਾਨੂੰ ਕਹਿੰਦੇ, ਅਸੀਂ ਚੜ੍ਹਦੀ ਕਲਾ ਵਿੱਚ ਰਹਿੰਦੇ, ਹੱਸਦੇ ਵਸਦੇ ਨੱਚਦੇ ਖੁਸ਼ ਰਹਿ ਕੇ ਕੱਟਦੇ ਹਰ ਰੁੱਤ। ਅਸੀਂ ਖੇਤਾਂ ਦੇ ਪੁੱਤ ਹਾਣੀਓ, ਅਸੀਂ ਖੇਤਾਂ ਦੇ ਪੁੱਤ, ਖੇਤਾਂ ਦੇ ਪੁੱਤ ਵੀਰਿਓ, ਅਸੀਂ ਖੇਤਾਂ ਦੇ ਪੁੱਤ, ਖੇਤਾਂ ਦੇ ਪੁੱਤ ਹਾਣੀਓ, ਅਸੀਂ ਖੇਤਾਂ ਦੇ ਪੁੱਤ।
बाबा नानक के दर्शन पर एक नजर, ऊंचा दर है बाबा नानक दा। सिखी के प्रसार में योगदान देने के लिए एक बार जरूर आएं। एयर कंडीशन थिएटर में बैठकर चार ज्ञानवर्धक डॉक्यूमेंट्री फिल्मों से लेकर बाबा नानक की चार यात्राओं में शामिल होने तक, बाबा नानक के बारे में दुनिया के विभिन्न धर्मों के विद्वानों के विचारों से रूबरू करवाता हुआ अजायब घर। ननकाना बाजार से लेकर भाई लालो के बगीचे तक देखें क्या क्या है खास। पता ऊंचा दर बाबे नानक दा, पपरौर, Punjab. समय सुबह दस बजे से शाम पांच बजे तक।
ਹੁਣ Punjab ਵਿੱਚ ਵੀ ਜੰਗਲ ਸਫਾਰੀ ਦੇ ਕੁਦਰਤੀ ਨਜ਼ਾਰਿਆਂ ਦਾ ਆਨੰਦ ਲਿਆ ਜਾ ਸਕਦਾ ਹੈ। ਇਸ ਦੇ ਲਈ ਤੁਸੀਂ ਹੁਸ਼ਿਆਰਪੁਰ ਜ਼ਿਲ੍ਹਾ ਦੇ ਟਾਂਡਾ ਉੜਮੁੜ ਵਿੱਚ ਪੈਂਦੇ ਠਾਣਾ ਵਿੱਚ ਆਓ, ਜਿੱਥੇ ਠਾਣਾ ਡੈਮ ਤੋਂ ਲੈ ਕੇ ਦੇਰੀਆਂ ਅਤੇ ਕੂਕਾ ਨੇ ਤੱਕ ਦੇ ਹਰੇ ਭਰੇ ਜੰਗਲਾਂ ਵਿੱਚ ਪੂਰੇ ਸਾਲ ਵਹਿੰਦੇ ਕੁਦਰਤੀ ਪਾਣੀ ਵਿਚਾਲੇ ਜੰਗਲ ਸਫਾਰੀ ਕਰ ਸਕਦੇ ਹੋ। ਹਿਮਾਚਲ ਪ੍ਰਦੇਸ਼ ਦੀ ਹੱਦ ਨਾਲ ਲੱਗਦੇ ਹੁਸ਼ਿਆਰਪੁਰ ਦੇ ਪਹਾੜੀ ਖੇਤਰ ਵਿੱਚ ਵਿਕਸਿਤ ਕੀਤਾ ਗਿਆ ਇਹ ਈਕੋ ਟੂਰਿਜ਼ਮ ਸੂਬੇ ਦਾ ਸਭ ਤੋਂ ਵਿਲੱਖਣ ਪ੍ਰੋਜੈਕਟ ਹੈ। ਤਕਰੀਬਨ ਬਾਰਾਂ ਕਿਲੋਮੀਟਰ ਦਾ ਟਰੈਕ ਕੁਦਰਤ ਦੇ